ਕੁਛ ਦਿਨ ਪਹਿਲਾਂ ਨਾ ਆਸਟ੍ਰੇਲੀਆ ਨੇ ਵਰਕ ਹੌਲੀਡੇ ਵੀਜ਼ਾ ਇੰਟਰੋਡਿਊਸ ਕੀਤਾ ਵਾ, ਜਿਹਦੇ ਵਿੱਚ ਇੰਡੀਆ, ਚਾਈਨਾ ਤੇ ਵੀਅਤਨਾਮ ਤੋਂ ਹੀ ਐਪਲੀਕੇਸ਼ਨਾਂ ਉਹਨਾਂ ਲੈਣੀਆਂ ਨੇ। ਇਸ ਵੀਜ਼ੇ ਦਾ ਅਸਲ 'ਚ ਮਤਲਬ ਇਹ ਆ ਕਿ ਤੁਸੀਂ ਇੱਥੇ ਛੁੱਟੀਆਂ ਕੱਟਣ ਆਉਣਾ ਵਾ ਤੇ ਉਹ ਛੁੱਟੀਆਂ ਦੇ ਦਰਮਿਆਨ ਘੁੰਮਣ ਫਿਰਨ ਲਈ ਜਿਹੜਾ ਤੁਹਾਨੂੰ ਖਰਚਾ ਚਾਹੀਦਾ, ਉਹ ਕੰਮ ਕਰਕੇ, ਤੁਸੀਂ ਕੰਮ ਕਰ ਸਕਦੇ ਹੋ, ਤੁਹਾਨੂੰ ਕੰਮ ਕਰਨ ਦੇ ਵੀ ਰਾਈਟ ਮਿਲਣਗੇ। ਉਹ ਕੰਮ ਕਰਕੇ ਜਿਹੜੇ ਪੈਸੇ ਕਮਾਉਣੇ, ਉਹਦੇ ਨਾਲ ਤੁਸੀਂ ਉਹਨਾਂ ਛੁੱਟੀਆਂ ਨੂੰ ਫੰਡ ਕਰਨਾ ਆਪਣੀਆਂ ਨੂੰ। ਤੇ ਸਭ ਤੋਂ ਖਾਸ ਗੱਲ ਕਿ ਇਹਦੀ ਜਿਹੜੀ ਐਪਲੀਕੇਸ਼ਨ ਦੀ ਫੀਸ ਆ, ਉਹ ਸਿਰਫ 25 ਡਾਲਰ ਤੇ ਉਮਰ ਦੀ ਰਿਕੁਆਇਰਮੈਂਟ ਜਿਹੜੀ ਆ, ਉਹ 18 ਸਾਲ ਤੋਂ ਲੈ ਕੇ 30 ਸਾਲ ਆ। ਇਹਦੇ ਦਰਮਿਆਨ ਤੁਸੀਂ 3 ਸਾਲ ਇੱਥੇ ਆਸਟ੍ਰੇਲੀਆ 'ਚ ਰਹਿ ਸਕਦੇ ਹੋ। 3 ਸਾਲ ਦਾ ਮਤਲਬ ਇਹ ਵੀ ਇੱਕ ਇੱਕ ਸਾਲ ਦਾ ਵੀਜ਼ਾ ਮਿਲੂਗਾ, ਸਾਲ ਬਾਅਦ ਫੇਰ ਵਧਾਉਣਾ ਪਊਗਾ, ਉਸ ਤੋਂ ਬਾਅਦ ਫੇਰ ਵਧਾਉਣਾ ਪਊਗਾ ਤੇ ਤੁਸੀਂ ਕੰਮ ਵੀ ਕਰ ਸਕਦੇ ਹੋ। ਇਸ ਗੱਲ ਦੇ ਕਰਕੇ ਹੁਣ ਇੰਡੀਆ 'ਚ ਬਹੁਤ ਸਾਰੇ ਏਜੰਟ ਸਰਗਰਮ ਹੋ ਜਾਣਗੇ, ਆਲਰੇਡੀ ਹੋ ਚੁੱਕੇ ਹੋਣੇ ਆ, ਪਰ ਕਿਸੇ ਵੀ ਏਜੰਟ ਦੇ ਝਾਂਸੇ 'ਚ ਨਾ ਪਿਓ। ਤੁਸੀਂ ਸਿੱਧੇ, ਅੱਜ ਕੱਲ੍ਹ ਤੇ ਜਵਾਕ ਇੰਨੇ ਕੁ ਪੜ੍ਹੇ ਲਿਖੇ ਹੈਗੇ ਆ ਕਿ ਉਹਨਾਂ ਦੀ ਵੈਬਸਾਈਟ ਤੇ ਜਾ ਕੇ ਉਹ ਖੁਦ ਅਪਲਾਈ ਕਰ ਸਕਦੇ ਹੋ, ਉਹ ਜਿਹੜੇ ਉਹਨਾਂ ਨੇ ਸਟੈਪ ਫੋਲੋ ਕਰਨ ਨੂੰ ਕਿਹਾ ਹੋਊਗਾ, ਉਹਨਾਂ ਨੂੰ ਫੋਲੋ ਕਰਕੇ। ਜੇ ਤੁਸੀਂ ਅਪਲਾਈ ਵੀ ਨਹੀਂ ਕਰ ਸਕਦੇ ਆਪ, ਉਹਨਾਂ ਦੀ ਵੈਬਸਾਈਟ ਤੇ ਜਾ ਕੇ ਜਿਵੇਂ ਜਿਵੇਂ ਉਹਨਾਂ ਨੇ ਇਨਸਟਰਕਸ਼ਨਸ ਦਿੱਤੀਆਂ ਨੇ, ਉਹਨਾਂ ਨੂੰ ਸੁਣ ਕੇ, ਸਮਝ ਕੇ, ਫੇਰ ਹੋ ਸਕਦਾ ਕਿਸੇ ਦੀ ਤੁਹਾਨੂੰ ਮਾੜੀ ਮੋਟੀ ਸਲਾਹ ਕਿਸੇ ਹੋਰ ਪੜ੍ਹੇ ਲਿਖੇ ਦੀ ਲੈ ਕੇ ਤੁਸੀਂ ਕਰ ਸਕਦੇ ਹੋ। ਇਮੀਗ੍ਰੇਸ਼ਨ ਦੀ ਵੈਬਸਾਈਟ ਤੇ ਜੋ ਵੀ ਇਹਦੀਆਂ ਰਿਕੁਆਇਰਮੈਂਟਸ ਨੇ, ਜੇ ਤੁਸੀਂ ਉਹਨਾਂ ਨੂੰ ਪੂਰੀਆਂ ਕਰਦੇ ਹੋ, ਉਸ ਤੋਂ ਬਾਅਦ ਗੱਲ ਆ ਗਈ ਲੱਕ, ਕਿ ਤੁਹਾਡੀ ਕਿਸਮਤ ਕਿੰਨੀ ਕੁ ਚੰਗੀ ਆ, ਕਿਉਂਕਿ ਬੈਲਟ ਪੇਪਰ ਦੇ ਨਾਲ, ਇੱਕ ਤਰ੍ਹਾਂ ਦਾ ਲਾਟਰੀ ਸਿਸਟਮ ਦੇ ਨਾਲ ਉਹ ਕੱਢਣੇ ਨੇ। ਜਿੰਨੇ ਵੀ ਐਲੀਜੀਬਲ ਕੈਂਡੀਡੇਟ ਹੋਣਗੇ, ਉਹਨਾਂ ਦੇ ਵਿੱਚ ਲਾਟਰੀ 'ਚ ਜਿੰਨੇ ਵੀ ਉਹਨਾਂ ਨੂੰ ਚਾਹੀਦੇ, 1000, 2000, 3000, ਵਾਟਐਵਰ, ਉਹ ਓਨਿਆਂ ਦੀ ਉਹ ਲਾਟਰੀ ਨਿਕਲਣੀ ਇੱਕ ਤਰ੍ਹਾਂ ਦੀ। ਪਰ ਇਹ ਨਾ ਹੋਵੇ ਹੁਣ ਆਪਣੀ ਕਿਸਮਤ ਬਦਲਣ ਲਈ ਸਾਧਾਂ ਦੇ ਗੋਡੇ ਘੁੱਟਦੇ ਫਿਰੋ, 51 51 ਹਜ਼ਾਰ ਦੇ ਪ੍ਰਸ਼ਾਦ ਚੜ੍ਹਾਉਂਦੇ ਫਿਰੋ, ਜਾਂ ਕਿਸੇ ਪਖੰਡੀ ਤੋਂ ਪਾਸਪੋਰਟ ਤੇ ਝਰੀਟਾਂ ਮਰਾਉਂਦੇ ਫਿਰੋ, ਪਾਸਪੋਰਟ ਖਰਾਬ ਹੋ ਜਾਣਾ ਜੇ, ਇਸ ਤਰ੍ਹਾਂ ਵੀਜ਼ਾ ਨਹੀਂ ਜੇ ਮਿਲਣਾ।